Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ DRDO ਵੱਲੋਂ ਜਾਰੀ ਕੀਤੀ ਗਈ ਭਰਤੀ ਬਾਰੇ ਗੱਲ ਕਰਾਂਗੇ। ਇਸ ਭਰਤੀ ਦੇ ਵਿੱਚ 10ਵੀਂ ਤੋਂ ਲੈ ਕੇ ਡਿਗਰੀ ਤੱਕ ਹਰ ਵਰਗ ਲਈ ਹਰ ਤਰ੍ਹਾਂ ਦੀਆਂ ਅਲੱਗ-ਅਲੱਗ ਪੋਸਟਾਂ ਉਪਲਬਧ ਨੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਇਹ ਜੋ ਭਰਤੀ ਹੈ, ਇਹ ਸਰਕਾਰੀ ਅਤੇ ਪੱਕੀ ਭਰਤੀ ਹੈ ਅਤੇ ਇਸ ਭਰਤੀ ਦੇ ਵਿੱਚ ਜੋ ਸੈਲਰੀ ਹੈ, ਉਹ 20,000 ਪਲੱਸ ਹੋਵੇਗੀ। ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ, ਅਪਲਾਈ ਕਰਨ ਲਈ ਜੋ ਆਖਰੀ ਮਿਤੀ ਹੈ ਉਹ ਕਿੰਨੀ ਹੋਵੇਗੀ, ਅਪਲਾਈ ਕਰਨ ਦੀ ਫੀਸ ਕਿੰਨੀ ਹੋਵੇਗੀ ਅਤੇ ਕੀ ਇਹ ਭਰਤੀ ਦੀਆਂ ਹਦਾਇਤਾਂ ਨੇ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਹੁਣ ਆਪਾਂ ਵਧਦੇ ਹਾਂ ਜਾਣਕਾਰੀ ਦੇ ਵੱਲ ਅਤੇ ਦੇਖਦੇ ਹਾਂ ਸਾਰੀ ਜਾਣਕਾਰੀ। ਇਹ ਭਰਤੀ ਦਾ ਨੋਟੀਫਿਕੇਸ਼ਨ DRDO ਯਾਨੀ ਕਿ Defence Research and Development Organisation ਵੱਲੋਂ ਸੈਪਟਮ ਯਾਨੀ ਕਿ Centre for Personnel Talent Management ਦੇ ਵਿੱਚ Senior Technical Assistant Grade B ਅਤੇ ਟੈਕਨੀਸ਼ੀਅਨ ਗ੍ਰੇਡ A ਦੀ ਭਰਤੀ ਦੇ ਲਈ ਜਾਰੀ ਕੀਤਾ ਗਿਆ ਹੈ। ਇਸ ਭਰਤੀ ਦੇ ਵਿੱਚ Senior Technical Assistant Grade B ਦੇ ਵਿੱਚ 561 ਵੈਕੈਂਸੀਆਂ ਨੇ ਅਤੇ ਟੈਕਨੀਸ਼ੀਅਨ ਗ੍ਰੇਡ A ਦੇ ਵਿੱਚ 203 ਵੈਕੈਂਸੀਆਂ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ Senior Technical Assistant Grade B ਬਾਰੇ। ਤਾਂ ਇਸ ਦੇ ਵਿੱਚ ਜੋ ਸੈਲਰੀ ਹੋਵੇਗੀ, ਉਹ ਤੁਹਾਡੀ 35,400 ਤੋਂ ਲੈ ਕੇ 1,12,400 ਤੱਕ, ਯਾਨੀ ਕਿ 7ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਮਿਲੇਗੀ ਅਤੇ ਇਸ ਪੋਸਟ ਦੇ ਲਈ ਤੁਹਾਡੇ ਕੋਲ ਟੈਕ ਸਟੱਡੀਜ਼ ਦੇ ਕਿਸੇ ਵੀ ਸਬਜੈਕਟ ਦੇ ਵਿੱਚ ਡਿਪਲੋਮਾ ਜਾਂ ਡਿਗਰੀ ਹੋਣੀ ਜ਼ਰੂਰੀ ਹੈ। ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਕਿਹੜੇ-ਕਿਹੜੇ ਫੀਲਡ ਦੇ ਜਾਂ ਸਬਜੈਕਟ ਦੇ ਵਿੱਚ ਕੀ ਕੀ ਹੋਣਾ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਆਟੋਮੋਬਾਈਲ ਇੰਜੀਨੀਅਰਿੰਗ। ਅਗਰ ਤੁਹਾਡੀ ਕੀਤੀ ਹੋਈ ਹੈ ਤਾਂ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਹੈ ਆਟੋਮੋਬਾਈਲ ਇੰਜੀਨੀਅਰਿੰਗ ਦਾ ਜਾਂ ਟੈਕਨੋਲੋਜੀ ਦਾ ਡਿਪਲੋਮਾ ਹੋਣਾ ਚਾਹੀਦਾ ਹੈ। ਅਤੇ ਦੂਸਰੇ ਨੰਬਰ ਤੇ ਆ ਗਿਆ ਕੈਮੀਕਲ ਇੰਜੀਨੀਅਰਿੰਗ। ਅਗਰ ਤੁਹਾਡੇ ਕੋਲ ਡਿਪਲੋਮਾ ਹੈ ਕੈਮੀਕਲ ਇੰਜੀਨੀਅਰਿੰਗ ਦਾ ਜਾਂ ਟੈਕਨੋਲੋਜੀ ਦਾ, ਤਾਂ ਹੀ ਤੁਸੀਂ ਐਲੀਜੀਬਲ ਹੋ ਇਸ ਪੋਸਟ ਦੇ ਲਈ। ਦੋਸਤੋ, ਮੈਂ ਤੁਹਾਨੂੰ ਦੱਸ ਰਿਹਾ ਹਾਂ ਵੀ Senior Technical Assistant Grade B ਦੇ ਲਈ ਐਲੀਜੀਬਿਲਟੀ ਦੇ ਲਈ ਕੀ ਕੀ ਸਬਜੈਕਟਾਂ ਦੇ ਵਿੱਚ ਤੁਹਾਡੇ ਕੋਲੇ ਕੀ ਕੀ ਸਟੱਡੀ ਹੋਣੀ ਚਾਹੀਦੀ ਹੈ। ਅਗਰ ਤੁਹਾਡੇ ਕੋਲੇ ਇਹ ਸਟੱਡੀਆਂ ਦੇ ਵਿੱਚੋਂ ਕੋਈ ਵੀ ਸਟੱਡੀ ਕੀਤੀ ਹੋਈ ਹੈ, ਤਾਂ ਹੀ ਤੁਸੀਂ ਐਲੀਜੀਬਲ ਹੋਵੋਗੇ ਇਸ ਪੋਸਟ ਦੇ ਲਈ। ਤਾਂ ਤੀਸਰੇ ਨੰਬਰ ਤੇ ਆ ਗਿਆ ਜੀ ਕੈਮਿਸਟਰੀ। ਅਗਰ ਤੁਹਾਡੀ BSc degree ਕੀਤੀ ਹੋਈ ਹੈ ਕੈਮਿਸਟਰੀ ਦੇ ਵਿੱਚ, ਤਾਂ ਵੀ ਤੁਸੀਂ ਐਲੀਜੀਬਲ ਹੋ ਇਸ ਪੋਸਟ ਦੇ ਲਈ। ਅੱਗੇ ਸਬਜੈਕਟ ਆ ਗਿਆ ਜੀ ਸਿਵਲ ਇੰਜੀਨੀਅਰਿੰਗ ਦਾ। ਇਸ ਦੇ ਵਿੱਚ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ ਸਿਵਲ ਇੰਜੀਨੀਅਰਿੰਗ ਦੇ ਵਿੱਚ। ਫਿਰ ਆ ਗਿਆ ਜੀ ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ। ਇਸ ਦੇ ਵਿੱਚ ਡਿਪਲੋਮਾ ਕੀਤਾ ਹੋਇਆ ਹੋਣਾ ਚਾਹੀਦਾ ਹੈ ਕੰਪਿਊਟਰ ਇੰਜੀਨੀਅਰਿੰਗ ਜਾਂ ਟੈਕਨੋਲੋਜੀ ਦੇ ਵਿੱਚ ਜਾਂ ਕੰਪਿਊਟਰ ਸਾਇੰਸ ਜਾਂ ਫਿਰ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ। ਜੋ ਕੋਰਸਸ ਡੋਐਕ ਵੱਲੋਂ ਕਰਵਾਏ ਜਾਂਦੇ ਨੇ ਜਾਂ ਫਿਰ BCA ਹੋ ਗਈ ਜਾਂ MCA ਹੋ ਗਈ, ਉਹ ਇਸ ਦੇ ਵਿੱਚ ਐਲੀਜੀਬਲ ਨਹੀਂ ਹੈ। ਅੱਗੇ ਆ ਗਿਆ ਜੀ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ। ਇਸ ਦੇ ਵਿੱਚ ਵੀ ਡਿਪਲੋਮਾ ਹੋਣਾ ਚਾਹੀਦਾ ਹੈ ਤੁਹਾਡੇ ਕੋਲ ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦਾ ਜਾਂ ਟੈਕਨੋਲੋਜੀ ਦਾ। ਅੱਗੇ ਆ ਗਿਆ ਇਲੈਕਟ੍ਰੀਕਲ ਇੰਜੀਨੀਅਰਿੰਗ। ਇਸ ਦੇ ਵਿੱਚ ਵੀ ਡਿਪਲੋਮਾ ਹੋਣਾ ਚਾਹੀਦਾ ਹੈ ਇਲੈਕਟ੍ਰੀਕਲ ਇੰਜੀਨੀਅਰਿੰਗ ਜਾਂ ਟੈਕਨੋਲੋਜੀ ਦੇ ਵਿੱਚ। ਅੱਗੇ ਆ ਗਿਆ ਜੀ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਔਰ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਜਾਂ ਫਿਰ ਇਲੈਕਟ੍ਰੋਨਿਕਸ ਐਂਡ ਟੈਲੀਕਮਿਊਨੀਕੇਸ਼ਨ ਇੰਜੀਨੀਅਰਿੰਗ, ਇਸ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਹੈ ਰੈਲੇਵੈਂਟ ਸਬਜੈਕਟ ਦੇ ਵਿੱਚ। ਅੱਗੇ ਆ ਗਿਆ ਜੀ ਜੀਓਲੋਜੀ, ਇਸ ਦੇ ਵਿੱਚ BSc degree ਹੋਣੀ ਚਾਹੀਦੀ ਹੈ ਤੁਹਾਡੇ ਕੋਲ ਜੀਓਲੋਜੀ ਦੀ। ਅੱਗੇ ਆ ਗਿਆ ਜੀ ਇੰਸਟਰੂਮੈਂਟੇਸ਼ਨ ਇੰਜੀਨੀਅਰਿੰਗ, ਇਸ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਹੈ ਤੁਹਾਡੇ ਕੋਲ ਰੈਲੇਵੈਂਟ ਫੀਲਡ ਦੇ ਵਿੱਚ। ਇਸ ਤੋਂ ਬਾਅਦ ਆ ਗਈ ਜੀ ਇੰਸਟਰੂਮੈਂਟੇਸ਼ਨ ਐਂਡ ਇਲੈਕਟ੍ਰੋਨਿਕਸ ਇੰਜੀਨੀਅਰਿੰਗ, ਇਸ ਦੇ ਵਿੱਚ ਵੀ ਤੁਹਾਡੇ ਕੋਲੇ ਰੈਲੇਵੈਂਟ ਸਬਜੈਕਟ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਹੈ। ਦੇਖੋ ਜੀ, ਜਿਵੇਂ ਕਿ ਪੋਸਟਾਂ ਕਾਫੀ ਜ਼ਿਆਦਾ ਨੇ ਤੇ ਆਪਾਂ ਜੇ ਇਕੱਲੀ ਇਕੱਲੀ ਪੋਸਟ ਦੀ ਗੱਲ ਕਰੀਏ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਏਗੀ, ਜਿਸ ਨੂੰ ਆਡੀਅੰਸ ਬਹੁਤ ਘੱਟ ਵੇਖਦੀ ਹੈ। ਸੋ ਸਭ ਸਰੋਤਿਆਂ ਨੂੰ ਬੇਨਤੀ ਆ ਵੀ ਤੁਸੀਂ ਇੱਕ ਸਲਾਈਡ ਨੂੰ ਪਾਊਜ਼ ਕਰਕੇ ਇੱਕ ਪਾਰਟਿਕੂਲਰ ਸਬਜੈਕਟ ਅਤੇ ਉਸ ਦੇ ਰਿਕੁਆਇਰਡ ਕੁਆਲੀਫਿਕੇਸ਼ਨ ਨੂੰ ਵੀਡੀਓ ਨੂੰ ਪਾਊਜ਼ ਕਰਕੇ ਵੇਖ ਸਕਦੇ ਹੋ। ਮੈਂ ਸਲਾਈਡਸ ਅੱਗੇ ਵਧਾਉਂਦਾ ਰਵਾਂਗਾ, ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਉਸ ਸਲਾਈਡਸ ਤੇ ਆਪਣੀ ਜਾਣਕਾਰੀ ਚੈੱਕ ਕਰ ਸਕਦੇ ਹੋ। ਜਿਵੇਂ ਕਿ 112 ਵਾਲੀ ਪੋਸਟ ਜੋ ਹੈ, ਇਹ ਸਬਜੈਕਟ ਜੋ ਲਾਇਬ੍ਰੇਰੀ ਸਾਇੰਸ ਹੈ, ਇਹ ਵੀ Senior Technical Assistant Grade B ਦੇ ਵਿੱਚ ਹੀ ਸ਼ਾਮਲ ਹੈ। ਸੀਨੀਅਰ ਟੈਕਨੀਕਲ ਅਸਿਸਟੈਂਟ ਦੀ ਵੈਕੈਂਸੀਆਂ ਦੇ ਵਿੱਚੋਂ ਲਾਸਟ ਵੈਕੈਂਸੀ ਹੈ ਸਾਈਕੋਲੋਜੀ ਦੀ। ਇਸ ਦੇ ਵਿੱਚ BSc degree ਹੋਣੀ ਚਾਹੀਦੀ ਹੈ ਸਾਈਕੋਲੋਜੀ ਦੇ ਵਿੱਚ ਤੁਹਾਡੇ ਕੋਲ। ਅਤੇ ਉਮੀਦ ਕਰਦਾ ਹਾਂ ਵੀ ਇਸ ਤੋਂ ਪਹਿਲਾਂ ਵਾਲੀਆਂ ਜਾਣਕਾਰੀਆਂ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਵੇਖ ਲਿਆ ਹੋਵੇਗਾ। ਤਾਂ ਇਸ ਹਿਸਾਬ ਨਾਲ Senior Technical Assistant Grade B ਦੇ ਵਿੱਚ ਟੋਟਲ ਨੰਬਰ ਆਫ ਵੈਕੈਂਸੀਜ਼ 561 ਨੇ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਟੈਕਨੀਸ਼ੀਅਨ ਗ੍ਰੇਡ A ਬਾਰੇ। ਇਹ ਪੋਸਟ ਗਰੁੱਪ C ਦੀ ਪੋਸਟ ਹੈ ਅਤੇ ਇਸ ਦੇ ਵਿੱਚ ਜੋ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ, ਉਹ 19,900 ਤੋਂ ਲੈ ਕੇ 63,200 ਰੁਪਏ ਤੱਕ, ਯਾਨੀ ਕਿ 7ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਦਿੱਤੀ ਜਾਵੇਗੀ। ਅਤੇ ਇਸ ਪੋਸਟ ਦੇ ਵਿੱਚ ਜੋ ਜਾਣਕਾਰੀ ਹੈ, ਉਹ ਟ੍ਰੇਡ ਵਾਈਜ਼ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਪਹਿਲਾ ਟ੍ਰੇਡ ਹੈ ਬੁੱਕ ਬਾਈਂਡਰ ਦਾ। ਇਸ ਦੇ ਵਿੱਚ ਜੋ ਕੁਆਲੀਫਿਕੇਸ਼ਨ ਚਾਹੀਦੀ ਹੈ, ਉਹ ਘੱਟੋ ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲ ITI ਦਾ ਬੁੱਕ ਬਾਈਂਡਿੰਗ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਜਾਂ ਤੁਹਾਡੇ ਕੋਲ Offset Machine Operator cum Book Binder trade ਦਾ ITI ਦਾ ਸਰਟੀਫਿਕੇਟ ਹੋਵੇ, ਜਾਂ ਆਫਸੈਟ ਪ੍ਰਿੰਟਿੰਗ ਟ੍ਰੇਡ ਜਾਂ ਲਿਥੋ ਆਫਸੈਟ ਮਸ਼ੀਨ ਮਾਈਂਡਰ ਦਾ ਤੁਹਾਡੇ ਕੋਲ ITI ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਅੱਗੇ ਆ ਗਿਆ ਜੀ ਕਾਰਪੈਂਟਰ ਦਾ। ਇਸ ਦੇ ਵਿੱਚ ਵੀ 10ਵੀਂ, ਘੱਟੋ ਘੱਟ 10ਵੀਂ ਪਾਸ ਚਾਹੀਦੀ ਹੈ ਅਤੇ ਤੁਹਾਡੇ ਕੋਲ ITI ਹੋਵੇ ਕਾਰਪੈਂਟਰ ਟ੍ਰੇਡ ਦੇ ਵਿੱਚ। ਅੱਗੇ ਆ ਗਿਆ ਜੀ CNC operator. ਇਸ ਦੇ ਵਿੱਚ ਵੀ ਘੱਟੋ ਘੱਟ 10ਵੀਂ ਪਾਸ ਹੋਣੇ ਚਾਹੀਦੇ ਹੋ ਅਤੇ ਤੁਹਾਡੇ ਕੋਲ ITI ਹੋਣੀ ਚਾਹੀਦੀ ਹੈ CNC operator trade ਦੇ ਵਿੱਚ ਜਾਂ ਫਿਰ CNC program cum operator trade ਦੇ ਵਿੱਚ। ਅੱਗੇ ਆ ਗਿਆ ਜੀ ਟ੍ਰੇਡ ਕੋਪਾ ਦਾ। ਇਸ ਦੇ ਵਿੱਚ ਵੀ ਘੱਟੋ ਘੱਟ 10ਵੀਂ ਪਾਸ ਯੋਗਤਾ ਚਾਹੀਦੀ ਹੈ ਅਤੇ ITI ਹੋਣੀ ਚਾਹੀਦੀ ਹੈ ਤੁਹਾਡੀ Computer Operator and Programming Assistant ਦੇ ਵਿੱਚ।
ਅੱਗੇ ਆ ਗਈ ਜੀ ਡਰਾਫਟਸਮੈਨ ਦੀ ਮਕੈਨੀਕਲ ਦੇ ਵਿੱਚ। ਇਸ ਦੇ ਵਿੱਚ ਵੀ ਤੁਹਾਡੇ ਕੋਲ ਘੱਟੋ ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ ਅਤੇ ITI ਹੋਣੀ ਚਾਹੀਦੀ ਹੈ ਤੁਹਾਡੀ ਡਰਾਫਟਮੈਨ ਮਕੈਨੀਕਲ ਦੇ ਵਿੱਚ। ਅੱਗੇ ਆ ਗਈ ਜੀ ਇਲੈਕਟ੍ਰੀਸ਼ੀਅਨ ਦੇ ਵਿੱਚ ਵੀ 10ਵੀਂ ਹੋਣੀ ਚਾਹੀਦੀ ਹੈ ਅਤੇ ਰੈਲੇਵੈਂਟ ਸਬਜੈਕਟ ਦੇ ਵਿੱਚ ਤੁਹਾਡੀ ITI ਕੀਤੀ ਹੋਈ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਆ ਗਈ ਜੀ ਇਲੈਕਟ੍ਰੋਨਿਕਸ ਦੀ। ਇਸ ਦੇ ਵਿੱਚ ਵੀ ਤੁਹਾਡੇ ਕੋਲ 10ਵੀਂ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਇਲੈਕਟ੍ਰੋਨਿਕਸ ਜਾਂ ਇਲੈਕਟ੍ਰੋਨਿਕ ਮਕੈਨਿਕ ਜਾਂ ਰੇਡੀਓ ਐਂਡ TV mechanic ਜਾਂ ਰਡਾਰ ਮਕੈਨਿਕ ਜਾਂ ਫਿਰ Information and Communication Technology System Maintenance ਜਾਂ IT ਜਾਂ ਫਿਰ ਇਲੈਕਟ੍ਰੋਨਿਕ ਸਿਸਟਮ ਮੇਨਟੇਨੈਂਸ ਜਾਂ ਮੇਨਟੇਨੈਂਸ ਆਫ ਇੰਡਸਟਰੀਅਲ ਇਲੈਕਟ੍ਰੋਨਿਕ, ਇਹਨਾਂ ਟ੍ਰੇਡਾਂ ਦੇ ਵਿੱਚ ਤੁਹਾਡੇ ਕੋਲ ITI ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ ਜੀ। ਅੱਗੇ ਆ ਗਿਆ ਜੀ ਫਿਟਰ ਟ੍ਰੇਡ। ਫਿਟਰ ਦੇ ਵਿੱਚ ਘੱਟੋ ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ ਅਤੇ ਫਿਟਰ ਜਾਂ ਫਿਰ ਬੈਂਚ ਫਿਟਰ ਟ੍ਰੇਡ ਦੇ ਵਿੱਚ ਤੁਹਾਡੇ ਕੋਲ ITI certificate ਹੋਣਾ ਜ਼ਰੂਰੀ ਹੈ। ਅੱਗੇ ਆ ਗਈ ਜੀ ਮਸ਼ੀਨਿਸਟ। ਇਸ ਦੇ ਵਿੱਚ ਵੀ ਤੁਹਾਡੇ ਕੋਲ 10ਵੀਂ ਹੋਣੀ ਚਾਹੀਦੀ ਹੈ ਅਤੇ 10ਵੀਂ ਦੇ ਨਾਲ ITI ਹੋਣੀ ਚਾਹੀਦੀ ਹੈ ਮਸ਼ੀਨਿਸਟ ਟ੍ਰੇਡ ਦੇ ਵਿੱਚ। ਅੱਗੇ ਆ ਗਿਆ ਜੀ ਮਕੈਨਿਕ ਮੋਟਰ ਵਹੀਕਲ। ਇਸ ਦੇ ਵਿੱਚ ਵੀ 10ਵੀਂ ਕਲਾਸ ਦੇ ਨਾਲ ਤੁਹਾਡੇ ਕੋਲ ITI certificate ਹੋਣਾ ਚਾਹੀਦਾ ਹੈ ਮਕੈਨਿਕ ਮੋਟਰ ਵਹੀਕਲ ਟ੍ਰੇਡ ਦਾ। ਅੱਗੇ ਆ ਗਿਆ ਜੀ ਆਪਟੀਕਲ ਵਰਕਰ। ਇਸ ਦੇ ਵਿੱਚ ਵੀ 10ਵੀਂ ਕਲਾਸ ਦੇ ਨਾਲ ਤੁਹਾਡੇ ਕੋਲ ITI ਹੋਣੀ ਚਾਹੀਦੀ ਹੈ ਆਪਟੀਕਲ ਵਰਕਰ ਟ੍ਰੇਡ ਦੀ। ਅੱਗੇ ਆ ਗਿਆ ਜੀ ਫੋਟੋਗ੍ਰਾਫਰ। ਇਸ ਦੇ ਵਿੱਚ ਵੀ 10ਵੀਂ ਕਲਾਸ ਦੇ ਨਾਲ ਤੁਹਾਡੇ ਕੋਲ ITI ਹੋਣੀ ਜ਼ਰੂਰੀ ਹੈ ਫੋਟੋਗ੍ਰਾਫਰ ਟ੍ਰੇਡ ਦੀ ਜਾਂ ਫਿਰ ਡਿਜੀਟਲ ਫੋਟੋਗ੍ਰਾਫਰ ਟ੍ਰੇਡ ਦੀ। ਅੱਗੇ ਆ ਗਿਆ ਜੀ ਸ਼ੀਟ ਮੈਟਲ ਵਰਕਰ। ਇਸ ਦੇ ਵਿੱਚ ਵੀ 10ਵੀਂ ਕਲਾਸ ਦੇ ਨਾਲ ਤੁਹਾਡੇ ਕੋਲ ITI ਹੋਣੀ ਚਾਹੀਦੀ ਹੈ ਰੈਲੇਵੈਂਟ ਫੀਲਡ ਦੇ ਵਿੱਚ। ਅੱਗੇ ਸਰਵੇਅਰ ਦੇ ਵਿੱਚ ਵੀ 10ਵੀਂ ਦੇ ਨਾਲ ਤੁਹਾਡੇ ਕੋਲ ਰੈਲੇਵੈਂਟ ਫੀਲਡ ਦੇ ਵਿੱਚ ITI ਹੋਣੀ ਜ਼ਰੂਰੀ ਹੈ। ਅੱਗੇ ਆ ਗਏ ਟਰਨਰ। ਟਰਨਰ ਦੇ ਵਿੱਚ ਵੀ ਸੇਮ ਹੀ ਹੈ। ਲਾਸਟ ਤੇ ਆ ਗਿਆ ਜੀ ਟ੍ਰੇਡ ਵੈਲਡਰ। ਵੈਲਡਰ ਦੇ ਵਿੱਚ ਵੀ 10ਵੀਂ ਦੇ ਨਾਲ ਤੁਹਾਡੇ ਕੋਲ ਵੈਲਡਰ ਟ੍ਰੇਡ ਦੇ ਵਿੱਚ ITI certificate ਹੋਣਾ ਲਾਜ਼ਮੀ ਹੈ। ਤਾਂ ਕੁੱਲ ਮਿਲਾ ਕੇ ਘੱਟੋ ਘੱਟ ਯੋਗਤਾ ਜੋ ਰੱਖੀ ਗਈ ਹੈ, ਉਹ 10ਵੀਂ ਕਲਾਸ ਦੇ ਨਾਲ ITI ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਤਾਂ ਇਸ ਹਿਸਾਬ ਨਾਲ ਟੈਕਨੀਸ਼ੀਅਨ ਗ੍ਰੇਡ A ਦੇ ਵਿੱਚ ਟੋਟਲ ਨੰਬਰ ਆਫ ਵੈਕੈਂਸੀਜ਼ 203 ਨੇ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇਸ ਭਰਤੀ ਦੇ ਲਈ ਜੋ ਉਮਰ ਸੀਮਾ ਹੋਵੇਗੀ, ਉਹ ਮਿਤੀ 1/1/2026 ਤੱਕ 18 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ 28 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਅਤੇ ਜੋ ਸਪੈਸ਼ਲ ਕੈਟਾਗਰੀਜ਼ ਨੂੰ ਉਮਰ ਦੇ ਵਿੱਚ ਛੋਟ ਮਿਲਦੀ ਹੈ, ਉਹ ਇਸ ਪ੍ਰਕਾਰ ਮਿਲੇਗੀ। OBC ਨਾਨ ਕ੍ਰੀਮੀ ਲੇਅਰ ਨੂੰ 3 ਸਾਲ ਤੱਕ ਦੀ ਛੋਟ ਹੋਵੇਗੀ, SC ST ਨੂੰ 5 ਸਾਲ ਤੱਕ ਦੀ ਛੋਟ ਹੋਵੇਗੀ, ਅਨਰਿਜ਼ਰਵ ਕੈਟਾਗਰੀ ਦੇ PWBD ਨੂੰ 10 ਸਾਲ ਤੱਕ ਦੀ ਛੋਟ ਹੋਵੇਗੀ, OBC ਨਾਨ ਕ੍ਰੀਮੀ ਲੇਅਰ ਦੇ PWBD ਨੂੰ 13 ਸਾਲ ਤੱਕ ਦੀ ਛੋਟ ਹੋਵੇਗੀ ਅਤੇ SC ST ਦੇ PWBD ਨੂੰ 15 ਸਾਲ ਤੱਕ ਦੀ ਛੋਟ ਮਿਲੇਗੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ ਅਤੇ ਇਸ ਭਰਤੀ ਦੀ ਫੀਸ ਕਿੰਨੀ ਹੋਵੇਗੀ। ਤਾਂ ਇਸ ਭਰਤੀ ਦੀ ਜੋ ਫੀਸ ਹੈ, ਉਹ ਇਸ ਪ੍ਰਕਾਰ ਹੋਵੇਗੀ। ਸੀਨੀਅਰ ਟੈਕਨੀਕਲ ਅਸਿਸਟੈਂਟ ਦੀ ਜਨਰਲ, OBC, EWS ਅਤੇ MSP, ਇਹਨਾਂ ਦੀ ਜੋ ਫੀਸ ਹੋਵੇਗੀ, ਐਪਲੀਕੇਸ਼ਨ ਫੀਸ 250 ਰੁਪਏ ਹੋਵੇਗੀ, ਰਿਫੰਡੇਬਲ ਫੀਸ 500 ਰੁਪਏ ਹੋਵੇਗੀ। ਉਹ ਮੈਂ ਅੱਗੇ ਦੱਸਾਂਗਾ ਤੁਹਾਨੂੰ ਰਿਫੰਡੇਬਲ ਫੀਸ ਕਿਵੇਂ ਹੋਵੇਗੀ।
ਟੋਟਲ ਇਹਨਾਂ ਦੀ ਜੋ ਫੀਸ ਹੋਵੇਗੀ, ਉਹ 750 ਰੁਪਏ ਹੋਵੇਗੀ। ਅਤੇ ਸੀਨੀਅਰ ਟੈਕਨੀਕਲ ਅਸਿਸਟੈਂਟ ਦੇ ਵਿੱਚ ਵੂਮੈਨਸ, SC, ST, PWBD ਅਤੇ ਐਕਸ ਸਰਵਿਸਮੈਨਸ ਦੀ ਐਪਲੀਕੇਸ਼ਨ ਫੀਸ ਕੁਝ ਨਹੀਂ ਹੋਵੇਗੀ ਅਤੇ ਰਿਫੰਡੇਬਲ ਫੀਸ 500 ਰੁਪਏ ਹੋਵੇਗੀ। ਤਾਂ ਇਹਨਾਂ ਦੀ ਟੋਟਲ ਜੋ ਫੀਸ ਹੈ, ਉਹ 500 ਰੁਪਏ ਹੋਵੇਗੀ। ਅੱਗੇ ਆ ਗਿਆ ਜੀ ਪੋਸਟ ਟੈਕਨੀਕਲ ਗ੍ਰੇਡ A ਦੇ ਵਿੱਚ। ਇਸ ਦੇ ਵਿੱਚ ਜੋ ਜਨਰਲ, OBC, EWS, MSP ਦੀ 100 ਰੁਪਏ ਐਪਲੀਕੇਸ਼ਨ ਫੀਸ ਹੋਵੇਗੀ ਅਤੇ ਰਿਫੰਡੇਬਲ ਫੀਸ 500 ਰੁਪਏ ਹੋਵੇਗੀ। ਤਾਂ ਟੋਟਲ 600 ਰੁਪਏ ਫੀਸ ਹੋਵੇਗੀ ਇਹਨਾਂ ਦੀ। ਅਤੇ woman, SC, ST, PWD, ex serviceman, ਇਹਨਾਂ ਦੀ ਐਪਲੀਕੇਸ਼ਨ ਫੀ ਕੁਝ ਨਹੀਂ ਹੋਵੇਗੀ ਅਤੇ ਰਿਫੰਡੇਬਲ ਫੀ 500 ਰੁਪਏ ਹੋਵੇਗੀ। ਤਾਂ ਇਹਨਾਂ ਦੀ ਟੋਟਲ ਫੀਸ ਜੋ ਹੈ, ਉਹ 500 ਰੁਪਏ ਹੋਵੇਗੀ। ਹੁਣ ਮੈਂ ਦੱਸ ਦਿੰਦਾ ਹਾਂ ਵੀ ਰਿਫੰਡੇਬਲ ਫੀ ਦਾ ਕੀ ਫੰਡਾ ਹੈ। ਤਾਂ ਰਿਫੰਡੇਬਲ ਫੀ ਜੋ ਹੈ ਉਹ ਤੁਹਾਨੂੰ ਜੋ ਰਿਫੰਡੇਬਲ ਫੀਸ ਹੈ, ਉਹ ਤੁਹਾਨੂੰ ਵਾਪਸ ਮਿਲ ਜਾਣੀ ਹੈ ਅਗਰ ਤੁਸੀਂ ਇਸ ਦੇ ਟੀਅਰ 1 ਐਗਜ਼ਾਮ ਨੂੰ ਅਪੀਅਰ ਕਰਦੇ ਹੋ, ਯਾਨੀ ਕਿ ਟੀਅਰ 1 ਐਗਜ਼ਾਮ ਦੇਣ ਜਾਂਦੇ ਹੋ ਜਾਂ ਉਸ ਦੇ ਵਿੱਚ ਪਾਸ ਹੋ ਜਾਂਦੇ ਹੋ, ਤਾਂ ਤੁਹਾਨੂੰ ਇਹ ਫੀਸ ਜੋ ਹੈ ਇਹ ਵਾਪਸ ਨਹੀਂ ਮਿਲੇਗੀ। ਅਗਰ ਤੁਸੀਂ ਟੀਅਰ 1 ਐਗਜ਼ਾਮ ਦਿੰਦੇ ਹੋ ਅਤੇ ਉਹ ਐਗਜ਼ਾਮ ਤੁਹਾਡੇ ਤੋਂ ਕਲੀਅਰ ਨਹੀਂ ਹੁੰਦਾ, ਤਾਂ ਤੁਹਾਡੀ ਇਹ ਜੋ ਰਿਫੰਡੇਬਲ ਫੀ ਹੈ, ਇਹ ਵਾਪਸ ਆ ਜਾਵੇਗੀ। ਅਗਰ ਤੁਸੀਂ ਅਪਲਾਈ ਕਰਕੇ ਇਕੱਲਾ ਛੱਡ ਦਿੱਤਾ ਅਤੇ ਟੀਅਰ 1 ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੁੰਦੇ ਜਾਂ ਇਸ ਐਗਜ਼ਾਮ ਨੂੰ ਦੇਣ ਨਹੀਂ ਪਹੁੰਚ ਪਾਉਂਦੇ ਤੁਸੀਂ, ਤਾਂ ਤੁਹਾਨੂੰ ਇਹ ਰਿਫੰਡੇਬਲ ਫੀ ਵਾਪਸ ਨਹੀਂ ਹੋਵੇਗੀ। ਹੁਣ ਗੱਲ ਕਰ ਲੈਂਦੇ ਹਾਂ ਜੀ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ। ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, www.drdo.gov.in ਦੇ ਉੱਪਰ ਤੁਸੀਂ ਜਾ ਕੇ ਆਫਰਿੰਗ ਦੇ ਉੱਪਰ ਸਿਲੈਕਟ ਕਰਨਾ ਹੈ ਅਤੇ ਉੱਥੇ ਤੁਹਾਨੂੰ ਵੈਕੈਂਸੀਜ਼ ਦਾ ਆਪਸ਼ਨ ਮਿਲੇਗਾ। ਉਸ ਦੇ ਉੱਪਰ ਕਲਿੱਕ ਕਰਕੇ ਕਲਿੱਕ here to apply the option ਆਵੇਗਾ। ਉਸ ਦੇ ਉੱਪਰ ਕਲਿੱਕ ਕਰਕੇ ਤੁਹਾਡਾ ਜੋ ਐਪਲੀਕੇਸ਼ਨ ਪੋਰਟਲ ਹੈ, ਉਹ ਖੁੱਲ੍ਹ ਜਾਵੇਗਾ। ਉਸ ਨੂੰ ਪੂਰੇ ਧਿਆਨ ਦੇ ਨਾਲ ਤੁਸੀਂ ਪੜ੍ਹ ਕੇ ਫਿਰ ਹੀ ਫਿਲ ਕਰਨਾ ਹੈ ਅਤੇ ਸਕਰੀਨ ਦੇ ਉੱਪਰ ਦਿਖ ਰਹੇ ਤੁਸੀਂ ਜੋ ਡਾਕੂਮੈਂਟਸ ਨੇ, ਉਹ ਉੱਥੇ ਅਪਲੋਡ ਕਰ ਦੇਣੇ ਨੇ ਅਤੇ ਭਰ ਦੇਣੇ ਨੇ ਸਾਰੀ ਜਾਣਕਾਰੀ, ਜਿਵੇਂ ਕਿ ਵੈਲਿਡ ਈਮੇਲ ਆਈਡੀ ਅਤੇ ਮੋਬਾਈਲ ਨੰਬਰ। ਅਤੇ ਪਹਿਲਾਂ ਤਾਂ ਤੁਸੀਂ ਇਹ ਕੋਸ਼ਿਸ਼ ਕਰਿਓ ਵੀ ਤੁਸੀਂ ਜੋ ਜਾਣਕਾਰੀ ਭਰ ਰਹੇ ਹੋ, ਉਹ ਪੂਰੀ ਸਹੀ ਤਰੀਕੇ ਨਾਲ ਭਰਿਓ। ਅਗਰ ਫਿਰ ਵੀ ਕੋਈ ਮਿਸਟੇਕ ਹੋ ਜਾਂਦੀ ਹੈ, ਤਾਂ ਤੁਸੀਂ ਮਿਤੀ 4/1/2026 ਤੋਂ ਲੈ ਕੇ 6/1/2026 ਰਾਤ ਦੇ 11:55 ਮਿੰਟ ਤੱਕ ਤੁਸੀਂ ਇਸ ਨੂੰ ਸਹੀ ਕਰ ਸਕਦੇ ਹੋ। ਇਹ ਮਿਤੀ ਅਤੇ ਸਮੇਂ ਤੋਂ ਬਾਅਦ ਤੁਸੀਂ ਆਪਣੀ ਐਪਲੀਕੇਸ਼ਨ ਦੇ ਵਿੱਚ ਹੋਈ ਮਿਸਟੇਕ ਨੂੰ ਸਹੀ ਨਹੀਂ ਕਰ ਸਕਦੇ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਮਿਤੀ 1/1/2026 ਰਾਤ ਦੇ 11:55 ਮਿੰਟ ਤੱਕ ਹੈ ਅਤੇ ਇਸ ਦੀ ਫੀਸ ਭਰਨ ਦੀ ਜੋ ਆਖਰੀ ਮਿਤੀ ਹੈ, ਉਹ 3/1/2026 ਰਾਤ ਦੇ 11:55 ਮਿੰਟ ਤੱਕ ਹੋਵੇਗੀ। ਟੀਅਰ 1 ਐਗਜ਼ਾਮ ਦੀ ਜੋ ਡੇਟ ਹੈ, ਉਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਲਾਸਟ ਡੇਟ, ਯਾਨੀ ਕਿ 1/1/2026 ਤੋਂ ਬਾਅਦ ਜਾਰੀ ਕੀਤੀ ਜਾਵੇਗੀ। ਸੋ ਤੁਸੀਂ ਲਾਸਟ ਡੇਟ ਤੋਂ ਬਾਅਦ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਨੂੰ ਸਮੇਂ ਸਿਰ ਚੈੱਕ ਕਰਦੇ ਰਹਿਣਾ ਹੈ। ਤਾਂ ਜੀ ਇਹ ਸੀ ਸਾਰੀ ਜਾਣਕਾਰੀ DRDO ਵੱਲੋਂ ਸੈਪਟਮ ਦੇ ਲਈ ਜਾਰੀ ਕੀਤੇ ਗਏ ਭਰਤੀ ਦੇ ਨੋਟਿਸ ਬਾਰੇ। ਜਾਣਕਾਰੀ ਤਾਂ ਜੀ ਹੋਰ ਵੀ ਬਹੁਤ ਸਾਰੀਆਂ ਸੀ ਦੇਣ ਵਾਸਤੇ, ਜਿਵੇਂ ਕਿ exam pattern, exam syllabus, ਅਤੇ ਐਡਮਿਟ ਕਾਰਡ ਬਾਰੇ ਜਾਣਕਾਰੀਆਂ, ਉਹ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਫੁੱਲ ਨੋਟੀਫਿਕੇਸ਼ਨ ਦਾ PDF ਦਾ ਲਿੰਕ ਮਿਲ ਜਾਵੇਗਾ। ਉਸ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਫੁੱਲ ਨੋਟੀਫਿਕੇਸ਼ਨ PDF ਦੇ ਵਿੱਚ ਬਾਕੀ ਦੀ ਰਹਿੰਦੀਆਂ ਸਾਰੀਆਂ ਜਾਣਕਾਰੀਆਂ ਦੇਖ ਸਕਦੇ ਹੋ। ਜਾਣਕਾਰੀ ਤਾਂ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੀ ਦੇ ਸਕਦਾ ਸੀ, ਬਟ ਇਹ ਵੀਡੀਓ ਆਲਰੇਡੀ ਬਹੁਤ ਜ਼ਿਆਦਾ ਲੰਬੀ ਬਣ ਚੁੱਕੀ ਹੈ, ਸੋ ਇਸ ਕਰਕੇ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਹੀ ਸਾਰੀ ਜਾਣਕਾਰੀ ਦੱਸੀ ਹੈ। ਬਾਕੀ ਦੀ ਜਾਣਕਾਰੀ ਤੁਸੀਂ ਫੁੱਲ ਨੋਟੀਫਿਕੇਸ਼ਨ PDF ਦੇ ਵਿੱਚੋਂ ਵੇਖ ਸਕਦੇ ਹੋ। ਜੇਕਰ ਵੀਡੀਓ ਦੇ ਵਿੱਚ ਦੱਸੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।